ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਭੈਣਾਂ ਨੂੰ ਵੀਡੀਓ ਦਾ ਆਪਾਂ ਪਹਿਲਾਂ ਸ਼ੁਰੂ ਕਰਨ ਦੇ ਵਿੱਚ ਹੀ ਦੱਸਦੇ ਹਾਂ ਜੀ। ਵੈਸੇ ਤਾਂ ਆਪਣਾ ਸ਼ਾਰਟ ਵੀਡੀਓ ਪਾਈ ਹੈ, ਭੈਣਾਂ ਨੇ ਦੇਖ ਲਈ ਹੋਣੀ ਹੈ, ਤੇ ਆਪਾਂ ਬੋਲ ਕੇ ਵੀ ਵੀਡੀਓ ਪਾਈ ਹੈ ਜੀ। ਆਪਣੀ ਇਕੱਤੀ ਤਰੀਕ ਦੀ ਐਗਜੀਬਿਸ਼ਨ ਹੈ ਤਪਾ ਮੰਡੀ ਵਿਖੇ, ਤੇ ਜੋ ਆਪਣੇ ਬਿਲਕੁਲ ਪਿੰਡ ਦੇ ਨਾਲ ਹੀ ਹੈ ਜੀ। ਸਾਨੂੰ ਇੱਥੋਂ ਸਾਡੇ ਢਿੱਲਵਾਂ ਪਿੰਡ ਤੋਂ ਜੀ ਇਹ ਪੰਜ ਕਿਲੋਮੀਟਰ ਹੀ ਪੈਂਦਾ ਤਪਾ ਮੰਡੀ, ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੀ ਆ ਗਿਆ ਜੀ ਤਪਾ ਮੰਡੀ ਵੀ, ਤੇ ਸਾਡਾ ਪਿੰਡ ਵੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਹੀ ਹੈ ਜੀ। ਤੇ ਸਾਰੀਆਂ ਭੈਣਾਂ ਜਿਹੜੀਆਂ ਨੇੜੇ ਦੀਆਂ ਵੀਡੀਓ ਦੇਖਦੀਆਂ, ਤੇ ਜਰੂਰ ਤਪਾ ਮੰਡੀ ਵਿਖੇ ਤੁਸੀਂ ਅਗਰਵਾਲ ਧਰਮਸ਼ਾਲਾ ਦੇ ਵਿੱਚ ਆਪਣਾ ਐਗਜੀਬਿਸ਼ਨ ਹੋਣਾ ਜੀ, ਬਹੁਤ ਹੀ ਵਧੀਆ ਪ੍ਰੋਗਰਾਮ ਹੋਣਾ ਹੈਗਾ। ਤੇ ਨੇੜੇ ਪਿੰਡਾਂ ਵਾਲੀਆਂ ਭੈਣਾਂ ਸਾਰੀਆਂ ਜਰੂਰ ਪਹੁੰਚਿਓ ਜੀ, ਜਿਹੜੇ ਜਿਹੜੇ ਵੀਡੀਓ ਦੇਖਦੇ ਆ। ਤੇ ਦੂਸਰੇ ਨੰਬਰ ਤੇ ਆਪਾਂ ਤੁਹਾਨੂੰ ਦੱਸਣਾ ਹੈ ਜੀ, ਆਪਣਾ ਚੈਨਲ ਜਿਹੜਾ ਸਿੱਧੂ ਬਲੌਗ ਬਰਨਾਲਾ ਆਪਾਂ ਬਣਾਇਆ ਨਵਾਂ ਚੈਨਲ, ਤੇ ਤੁਸੀਂ ਪਲੀਜ਼ ਸਾਰੇ ਜਰੂਰ ਸਬਸਕ੍ਰਾਈਬ ਕਰਿਓ ਜੀ। ਆਪਣੀ ਵੀਡੀਓ ਦੋਨੇ ਚੈਨਲਾਂ ਤੇ ਪੈਂਦੀ ਹੈ ਜੀ। ਪਹਿਲਾਂ ਵਾਲੇ ਚੈਨਲ 'ਚ ਥੋੜੀ ਪ੍ਰੋਬਲਮ ਆਈ ਆਪਾਂ ਨੂੰ, ਇਸ ਕਰਕੇ ਆਪਾਂ ਨਵਾਂ ਚੈਨਲ ਬਣਾਇਆ ਜੀ। ਤੇ ਤੁਸੀਂ ਸਾਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਭੈਣਾਂ ਤੱਕ ਪਹੁੰਚਾਇਆ ਕਰੋ। ਤੇ ਜਿਹੜੇ ਆਪਾਂ ਅੱਜ ਸੂਟ ਲੈ ਕੇ ਆਏ ਜੀ, ਇਹ ਬਹੁਤ ਹੀ ਸੋਹਣੇ ਔਨ ਆਰਡਰ ਪੀਸ ਤਿਆਰ ਹੋਏ ਆ ਜੀ। ਤੇ ਬਾਕੀ ਪੀਸ ਜਿਹੜੇ ਆਪਣੇ ਕੋਲੇ ਇਹਨਾਂ ਤੋਂ ਵੱਖ ਹੋਣਗੇ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਬਹੁਤ ਹੀ ਸੋਹਣਾ ਘੇਰਾ ਬਣਿਆ ਹੋਇਆ ਜੀ ਕਾਵੀਆ ਵਰਕ ਦੇ ਨਾਲ, ਵੇਖ ਸਕਦੇ ਹੋ ਤੁਸੀਂ ਕਿੰਨੀ ਸੋਹਣੀ ਫਿਨਿਸ਼ਿੰਗ ਕੱਟ ਵਰਕ ਦੇ ਨਾਲ ਘੇਰਾ ਬਣਿਆ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਸੇਮ ਬਾਜੂ ਆ ਗਈ ਜੀ, ਬੈਲ ਬਾਜੂ ਬਣਾਈ ਆਪਾਂ। ਇੱਕ ਬਾਜੂ ਇੱਧਰ ਆ ਗਈ ਜੀ। ਇਹ ਬਰਬਰੀ ਦਾ ਕੱਪੜਾ ਰਹੇਗਾ, ਪਿਓਰ ਬਰਬਰੀ ਹੈ, ਬਿਲਕੁਲ ਸੌਫਟ ਕੱਪੜਾ ਹੈ ਜੀ। ਔਨ ਆਰਡਰ ਪੀਸ ਰੈਡੀ ਹੋਇਆ। ਤੇ ਇਹਦੇ ਨਾਲ ਆਪਾਂ ਜਿਹੜੀ ਸਲਵਾਰ ਰੈਡੀ ਕੀਤੀ ਹੈ ਜੀ, ਇਹ ਸਿਲਕ ਦੀ ਸਲਵਾਰ ਰੈਡੀ ਕੀਤੀ ਆਪਾਂ, ਸੇਮ ਕਲਰ ਦੀ ਸਲਵਾਰ ਨਾਲ ਰੈਡੀ ਕੀਤੀ ਹੈ ਜੀ ਆਪਾਂ। ਬਹੁਤ ਹੀ ਸੋਹਣਾ ਇਹ ਪਾਕਿਸਤਾਨੀ ਸਲਵਾਰ ਦੇ ਉੱਪਰ ਵਰਕ ਹੋਇਆ। ਦੂਸਰੀ ਮੂਹਰੀ ਇੱਧਰ ਆ ਗਈ ਜੀ, ਇਹ ਪਾਕਿਸਤਾਨੀ ਸਲਵਾਰ ਰੈਡੀ ਹੋਈ ਹੈ। ਤੇ ਇਹਦੇ ਨਾਲ ਬਰਬਰੀ ਦਾ ਹੀ ਸੇਮ ਦੁਪੱਟਾ ਰਹੇਗਾ ਜੀ, ਸੇਮ ਕਲਰ ਦਾ ਬਰਬਰੀ ਦਾ ਦੁਪੱਟਾ, ਜੋ ਕਿ ਲੈਸ ਲਾਉਣ ਵਾਸਤੇ ਗਿਆ ਹੋਇਆ ਦੁਪੱਟਾ। ਤੇ ਆਪਣੇ ਤੋਂ ਕਈ ਦਿਨਾਂ ਤੋਂ ਵੀਡੀਓ ਨਹੀਂ ਬਣੀ ਸੀ, ਭੈਣਾਂ ਦੇ ਬਹੁਤ ਮੈਸੇਜ ਆ ਰਹੇ ਸੀ ਵੀ ਦੀਦੀ ਤੁਸੀਂ ਵੀਡੀਓ ਨਹੀਂ ਪਾਉਂਦੇ, ਤੇ ਆਪਾਂ ਐਗਜੀਬਿਸ਼ਨ ਦੇ ਵਿੱਚ ਬਿਜ਼ੀ ਹੋਣ ਕਰਕੇ ਵੀਡੀਓ ਨਹੀਂ ਪਾਈ ਗਈ। ਭੈਣ ਗੰਗਾ ਨਗਰ ਤੋਂ ਹੈ ਜੀ, ਉਹਨਾਂ ਦੇ ਸੂਟ ਹੈ ਜੀ ਇਹ। ਇਹ ਦੁਪੱਟਾ ਉਹਨਾਂ ਨੇ ਡਾਈ ਕਰਵਾਇਆ ਹੈ ਜੀ, ਜੋ ਕਿ ਇਹ ਸਲਵਾਰ ਦੇ ਨਾਲ ਦਾ ਹੀ ਦੁਪੱਟਾ ਸੀ, ਸੇਮ ਦੁਪੱਟਾ ਸੀਗਾ। ਤੇ ਇਹ ਉਹਨਾਂ ਨੇ ਦੀਦੀ ਕਹਿੰਦੇ ਵੀ ਵਿਚਾਰ ਕਰਦੇ ਮੰਮਾ ਮੇਰੇ, ਤੇ ਇਹ ਡਾਈ ਕਰਵਾਇਆ ਜੀ ਆਪਾਂ, ਟਾਈ ਡਾਈ ਦੁਪੱਟਾ ਕਰਕੇ ਦਿੱਤਾ ਇਹਨਾਂ ਨੂੰ, ਕਾਟਨ ਦਾ ਦੁਪੱਟਾ ਇਹ ਬਹੁਤ ਹੀ ਸੋਹਣਾ, ਜੋ ਕਿ ਆਪਾਂ ਇਹ ਪਹਿਲਾਂ ਵੀਡੀਓ ਦੇ ਵਿੱਚ ਸੂਟ ਪਾਏ ਸੀ, ਉਹਨਾਂ ਦੇ ਵਿੱਚੋਂ ਹੀ ਉਹਨਾਂ ਨੇ ਆਰਡਰ ਕੀਤੇ ਸੀ ਸੂਟ। ਤੇ ਇਸ ਤਰ੍ਹਾਂ ਟਾਈ ਡਾਈ ਦੁਪੱਟਾ ਉਹਨਾਂ ਨੇ ਰੈਡੀ ਕਰਵਾਇਆ ਜੀ। ਤੇ ਸਲਵਾਰ ਰਹੇਗੀ ਆਫ ਵਾਈਟ ਕਲਰ ਦੀ ਨਾਲ। ਤੇ ਇਹ ਸੂਟ ਵੀ ਪ੍ਰਿੰਟ ਵਾਲਾ ਦੀਦੀ ਨੇ ਆਰਡਰ ਕੀਤਾ। ਇਹ ਤਿੰਨ ਸੂਟ ਉਹਨਾਂ ਦੇ ਹੈ ਜੀ, ਜੋ ਕਿ ਗੰਗਾ ਨਗਰ ਤੋਂ ਹੈ ਭੈਣ। ਇਹ ਤਿੰਨੋਂ ਸੂਟ ਉਹਨਾਂ ਦੇ ਹੈ। ਇਹ ਕਾਟਨ ਦਾ ਸੂਟ ਵੀ ਉਹਨਾਂ ਨੇ ਰੈਡੀ ਲਿਆ ਆਪਣੇ ਤੋਂ ਜੀ ਔਨ ਆਰਡਰ। ਤੇ ਜੋ ਅਗਲਾ ਪੀਸ ਦਿਖਾਉਣੇ ਆ ਜੀ ਆਪਾਂ, ਇਹ ਆ ਗਿਆ ਨੀਡਲ ਵਰਕ ਦਾ।
ਇਹ ਵੀ ਔਨ ਆਰਡਰ ਪੀਸ ਰੈਡੀ ਕੀਤਾ ਜੀ ਆਪਾਂ, ਜੋ ਭੈਣ ਦੀ ਡਿਮਾਂਡ ਸੀ, ਜਿਸ ਤਰ੍ਹਾਂ ਉਹਨਾਂ ਨੇ ਆਪਾਂ ਨੂੰ ਗਲਾ ਕਿਹਾ, ਗਲਾ ਬਣਾਇਆ ਜੀ ਆਪਾਂ, ਘੇਰਾ ਬਣਾਇਆ ਨਾਲ। ਇਹ ਗਲੇ ਦੇ ਉੱਪਰ ਵਰਕ, ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ। ਨੀਡਲ ਵਰਕ ਬਹੁਤ ਹੀ ਸੋਹਣਾ ਕੀਤਾ ਆਪਾਂ। ਨੇੜੇ ਤੋਂ ਕੰਮ ਦੀ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ। ਤੇ ਸਾਰੇ ਫਰੰਟ ਦੇ ਉੱਪਰ ਬੂਟੀ ਹੈ ਜੀ ਤੇ ਨਾਲ ਹੀ ਘੇਰਾ ਬਣਿਆ ਹੋਇਆ ਤੇ ਸੇਮ ਇਹਦੀ ਬਾਜੂ ਬਣੀ ਹੋਈ ਹੈ ਜੀ। ਇਹ ਆ ਗਿਆ ਜੀ ਬਾਜੂ ਦਾ ਵਰਕ। ਇਹ ਦੋਨੋਂ ਬਾਜੂ ਆਪਾਂ ਬੇਲ ਵੀ ਪਾਈ ਹੈ ਬਾਜੂ ਦੇ ਉੱਪਰ ਤੇ ਬੂਟੀਆਂ ਪਾ ਕੇ ਵੀ ਰੈਡੀ ਕੀਤਾ ਆਪਾਂ। ਸੇਮ ਵਰਕ ਬਾਜੂ ਦੇ ਉੱਪਰ ਆਏਗਾ ਤੇ ਇਹਦੇ ਨਾਲ ਆਪਾਂ ਦੁਪੱਟਾ ਕੀਤਾ ਜੀ ਪਿਓਰ ਦਾ ਰੈਡੀ, ਲੈਸ ਲਾ ਕੇ, ਵਾਈਟ ਕਲਰ ਦੀ ਲੈਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈ। ਪਿਓਰ, ਫੁੱਲ ਪਿਓਰ ਦਾ ਦੁਪੱਟਾ ਹੈ ਜੀ, ਜਾਪਾਨੀ ਪਿਓਰ ਦੇ ਵਿੱਚ ਬਹੁਤ ਹੀ ਸੋਹਣਾ ਦੁਪੱਟਾ ਹੈਗਾ ਤੇ ਲੰਬਾਈ ਚੌੜਾਈ ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟੇ ਦੀ। ਕਈ ਭੈਣਾਂ ਦੀ ਆਪਾਂ ਨੂੰ ਡਿਮਾਂਡ ਆਉਂਦੀ ਹੁੰਦੀ ਹੈ ਵੀ ਦੀਦੀ ਦੁਪੱਟਾ ਨਾ ਛੋਟਾ ਹੋਵੇ, ਜੋ ਕਿ ਆਪਾਂ ਬਿਲਕੁਲ ਵੀ ਛੋਟਾ ਦੁਪੱਟਾ ਨਹੀਂ ਲਾਉਂਦੇ। ਤੇ ਵਾਈਟ ਕਲਰ ਦੀ ਲੈਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈ ਜੀ ਦੁਪੱਟੇ ਨੂੰ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਤੇ ਜਿੰਨਾ ਭੈਣਾਂ ਨੇ ਵੀ ਇਹ ਨੀਡਲ ਵਰਕ ਦੇ ਸੂਟ ਰੈਡੀ ਕਰਵਾਉਣੇ ਆ ਜੀ, ਤੁਸੀਂ ਸਾਡੇ ਤੋਂ ਔਨ ਆਰਡਰ ਪੀਸ ਰੈਡੀ ਕਰਵਾ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਤੇ ਜਿੱਦਾਂ ਦਾ ਵੀ ਤੁਸੀਂ ਕੰਮ ਕਰਾਉਣਾ ਜੀ, ਘੱਟ ਰੇਟ 'ਚ ਤਿਆਰ ਕਰਾਉਣੇ ਆ ਭੈਣਾਂ ਨੇ, ਇਹ ਥੋੜਾ ਕੋਸਟਲੀ ਬਣਿਆ ਕਿਉਂਕਿ ਵਰਕ ਜ਼ਿਆਦਾ ਹੈਗਾ। ਤੇ ਜਿਹੜੀਆਂ ਭੈਣਾਂ ਨੇ ਥੋੜੇ ਘੱਟ ਰੇਂਜ 'ਚ ਸੂਟ ਤਿਆਰ ਕਰਵਾਉਣੇ ਤੇ ਆਪਾਂ ਘੱਟ ਰੇਂਜ 'ਚ ਵੀ ਬਣਾ ਕੇ ਦੇਵਾਂਗੇ ਜੀ। ਤੇ ਤੁਸੀਂ ਆਰਡਰ ਕਰਕੇ ਸੂਟ ਰੈਡੀ ਕਰਵਾ ਸਕਦੇ ਹੋ ਆਪਣੇ ਤੋਂ, ਜੋ ਕਿ ਆਪਾਂ ਨੀਡਲ ਵਰਕ ਸ਼ੁਰੂ ਕਰਤਾ। ਤੇ ਇਹ ਆ ਗਿਆ ਜੀ ਛਿੰਦੀ ਬੂਟੀ ਦੇ ਸੂਟ, ਬਹੁਤ ਹੀ ਸੋਹਣੇ ਇਹ ਵੀ ਸੂਟ ਰੈਡੀ ਹੋਏ ਆ। ਇਹ ਘੇਰਾ ਬਣਿਆ ਜੀ ਬਹੁਤ ਹੀ ਸੋਹਣਾ ਤੇ ਆਪਾਂ ਨਾਲ ਨਾਲ ਬੂਟੀ ਵੀ ਬਣਾਈ ਹੈ। ਇਹ ਇਕੱਲਾ ਜਿਹੜਾ ਸੂਟ ਬਣਿਆ ਹੋਇਆ ਸੀ, ਇਕੱਲੇ ਘੇਰੇ ਦਾ ਬਣਿਆ ਹੋਇਆ ਸੀ ਤੇ ਆਪਾਂ ਉੱਪਰ ਵੀ ਬੂਟੀਆਂ ਪਾਈਆਂ ਜੀ, ਭਰਮਾ ਭਰਮਾ ਘੇਰਾ ਬਣਾਤਾ ਭੈਣਾਂ ਨੂੰ ਬਹੁਤ ਹੀ ਸੋਹਣਾ। ਤੇ ਇਹ ਸੇਮ ਵਰਕ ਬਾਜੂ ਦੇ ਉੱਪਰ ਆ ਗਿਆ ਜੀ। ਬਾਜੂ ਪੌਂਚਾ ਆਪਾਂ ਦੋਨੋਂ ਰੈਡੀ ਕੀਤੇ ਆ। ਇਹ ਆ ਗਈਆਂ ਜੀ ਬਾਜੂ ਤੇ ਇਧਰੋਂ ਪੌਂਚਾ ਨਾਲੋਂ ਬਣ ਜਾਏਗਾ, ਇੱਕ ਪੌਂਚਾ ਉੱਪਰ ਬਣਿਆ ਹੋਇਆ ਜੀ। ਸੇਮ ਮੂਰੀਆਂ ਤੇ ਵਰਕ ਆਏਗਾ ਤੇ ਬਹੁਤ ਹੀ ਸੋਹਣਾ ਕਲਰਫੁੱਲ ਸੂਟ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਕਲਰ ਕਿੰਨੇ ਸੋਹਣੇ ਪਾਏ ਆਪਾਂ। ਤੇ ਇਹ ਦੋ ਕਲਰ, ਦੋ ਸੇਮ ਸੂਟ ਰੈਡੀ ਕੀਤੇ ਆ ਜੀ ਆਪਾਂ, ਦੂਸਰਾ ਸੂਟ ਵੀ ਸੇਮ ਹੈ। ਇਹ ਸੇਮ ਸੂਟ ਦੋ ਰੈਡੀ ਹੋਏ ਆ ਜੀ ਆਪਣੇ ਕੋਲੇ, ਬਾਜੂ ਪੌਂਚਾ ਦੋਨੋਂ ਰੈਡੀ ਕੀਤੇ ਆਪਾਂ। ਤੇ ਇਹਨਾਂ ਦਾ ਰੇਟ ਰਹਿਣਾ ਜੀ ਵਿਦਆਊਟ ਦੁਪੱਟਾ ਸੂਟ ਦਾ ਸੋਲਾਂ ਸੌ ਰੁਪਿਆ ਰੇਟ ਹੋਵੇਗਾ, ਕਿਉਂਕਿ ਵਰਕ ਆਪਾਂ ਬਹੁਤ ਹੀ ਹੈਵੀ ਕੀਤਾ, ਬਾਜੂ ਪੌਂਚਾ ਦੋਨੋਂ ਰੈਡੀ ਕੀਤੇ। ਤੇ ਜਿਹੜੀਆਂ ਭੈਣਾਂ ਨੇ ਘੱਟ ਰੇਂਜ 'ਚ ਸੂਟ ਤਿਆਰ ਕਰਾਉਣੇ ਤੇ ਉਹ ਉਸ ਤਰ੍ਹਾਂ ਅਸੀਂ ਵਰਕ ਕਰਕੇ ਦੇਵਾਂਗੇ ਜੀ। ਜਿੰਨਾ ਕੁ ਵਰਕ ਭੈਣਾਂ ਨੇ ਜਿੰਨੀ ਕੁ ਰੇਂਜ ਦੇ ਤਿਆਰ ਕਰਾਉਣੇ ਤੇ ਆਪਾਂ ਉਸ ਹਿਸਾਬ ਨਾਲ ਵਰਕ ਕਰਕੇ ਦੇ ਦਿਆਂਗੇ। ਤੇ ਇਹ ਸੋਲਾਂ ਸੌ ਦਾ ਸੂਟ ਵਿਦਆਊਟ ਦੁਪੱਟਾ ਹੋਵੇਗਾ ਤੇ ਦੁਪੱਟਾ ਰੈਡੀ ਕਰਵਾਉਣਾ ਤਾਂ ਉਹਨਾਂ ਦਾ ਐਕਸਟਰਾ ਹੁੰਦਾ ਜੀ ਦੁਪੱਟੇ ਦਾ ਚਾਰਜ, ਭੈਣਾਂ ਨੂੰ ਪਤਾ ਹੀ ਹੈ। ਤੇ ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ, ਸਾਨੂੰ ਡੀਐਮ ਕਰਕੇ ਆਪਣੇ ਤੋਂ ਸੂਟ ਲੈ ਸਕਦੇ ਹੋ ਜੀ ਤੁਸੀਂ। ਇਹ ਛਿੰਦੀ ਬੂਟੀ ਦੇ ਸੂਟ ਸੀਗੇ ਤੇ ਇਹ ਵੀ ਅਗਲਾ ਸੂਟ ਨੀਡਲ ਵਰਕ ਦਾ ਜੀ। ਇਹ ਵੀ ਜਿਹੜੀ ਭੈਣ ਨੂੰ ਸੂਟ ਪਸੰਦ ਆਵੇ ਤੇ ਤੁਸੀਂ ਆਰਡਰ ਕਰ ਸਕਦੇ ਹੋ। ਇਹ ਗਲਾ ਬਣਿਆ ਹੋਇਆ ਜੀ, ਪਹਿਲਾਂ ਵਾਲੇ ਸੂਟ ਦਾ ਆਪਾਂ ਗੋਲ ਗਲਾ ਬਣਾਇਆ ਸੀ ਤੇ ਇਹ ਚੌਰਸ ਗਲਾ ਬਣਿਆ ਹੋਇਆ ਜੀ, ਨਾਲ ਮੋਤੀ ਦਾ ਕੰਮ ਦਿੱਤਾ ਆਪਾਂ।
ਤੇ ਇਹਦਾ ਵੀ ਸੇਮ ਘੇਰਾ ਬਣਿਆ ਹੋਇਆ, ਇਹ ਘੇਰੇ ਤੇ ਵਰਕ ਆ ਗਿਆ। ਇਹ ਬਾਜੂ ਆ ਗਈ ਜੀ ਤੇ ਇਧਰਲੀ ਸਾਈਡ ਆਊਗਾ ਪਹੁੰਚਾ, ਦੋਨਾਂ ਮੂਰੀਆਂ ਤੇ ਵਰਕ ਆਊਗਾ ਜੀ। ਇਹ ਮੂਰੀਆਂ ਦਾ ਵਰਕ ਆ ਗਿਆ ਤੇ ਦੋਨਾਂ ਬਾਜੂ ਤੇ ਵਰਕ ਆਊਗਾ ਜੀ। ਘੇਰਾ ਬਣਿਆ ਹੋਇਆ, ਗਲਾ ਬਣਿਆ ਹੋਇਆ। ਇਹ ਥੋੜਾ ਕੋਸਟਲੀ ਪੈਂਦਾ ਸੂਟ। ਤੇ ਜਿਹੜੀ ਭੈਣ ਨੂੰ ਵੀ ਸੂਟ ਪਸੰਦ ਆਉਂਦਾ ਜੀ, ਪਿਸਤਾ ਕਲਰ ਦਾ ਸੂਟ ਹੈ, ਜਾਰਜੱਟ ਦਾ ਕੱਪੜਾ, ਬਹੁਤ ਹੀ ਜ਼ਿਆਦਾ ਸੋਹਣਾ। ਜਿਹੜੀ ਭੈਣ ਨੂੰ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਡੀਐਮ ਕਰਕੇ ਸਾਨੂੰ ਤੇ ਸੂਟ ਬਾਏ ਕਰ ਸਕਦੇ ਹੋ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਸੋਹਣੇ ਸੋਹਣੇ ਭੈਣਾਂ। ਤੇ ਜ਼ਰੂਰ ਦੱਸਿਓ ਜੀ ਆਪਣੇ ਹੱਥਾਂ ਦੀ ਕਢਾਈ ਦੇ ਸੂਟ ਤੁਹਾਨੂੰ ਕਿਵੇਂ ਲੱਗੇ। ਛਿੰਦੀ ਬੂਟੀ ਆਪਾਂ ਮਸ਼ੀਨ ਦੇ ਵਿੱਚ ਬਿਲਕੁਲ ਵੀ ਨਹੀਂ ਤਿਆਰ ਕਰਵਾਈ, ਜੇ ਕਰਵਾਈ ਹੈ ਤਾਂ ਆਪਾਂ ਓਰੀਜਨਲ ਹੱਥਾਂ ਵਾਲੀ ਕਰਵਾਈ ਹੈ ਤਿਆਰ। ਤੇ ਜੋ ਕਿ ਕਾਪੀ ਹਰੇਕ ਚੀਜ਼ ਦੀ ਆ ਜਾਂਦੀ ਹੈ ਤੇ ਆਪਾਂ ਕਾਪੀ ਕਿਸੇ ਚੀਜ਼ ਦੀ ਵੀ ਸੇਲ ਨਹੀਂ ਕਰਦੇ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਭੈਣਾਂ ਤੱਕ ਪਹੁੰਚਾਓ। ਜਿਨ੍ਹਾਂ ਭੈਣਾਂ ਨੇ ਨੀਡਲ ਵਰਕ ਦੇ ਜਾਂ ਛਿੰਦੀ ਬੂਟੀ ਦੇ ਸੂਟ ਰੈਡੀ ਕਰਵਾਉਣੇ ਆ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। Thank you.